ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ। ਸਰਣ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਸਤਿਗੁਰ ਆਇਓ ਸਰਣ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਮੈਂ ਨਾਹੀ ਕਿਛ ਹਉ ਨਾਹੀ, ਕਿਛ ਆਹੇ ਨਾ ਮੋਰਾ। ਅਉਸਰ ਲੱਜਾ ਰਾਖ ਲੇਹੁ, ਸਦਨਾ ਜਨ ਤੋਰਾ। ਸੋ ਕਹੁ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਨੌਵਾਂ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ। ਰਾਮ ਭਗਤ ਨਹਿ ਕੀਨੀ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਰਹਾਉ। ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕਉ ਤਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਵਿਰਥਾ ਆਪ ਬੰਧਾਇਆ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਘਟ ਹੀ ਮਾਹੇ ਨਿਰੰਜਨ ਤੇਰੈ, ਤੈ ਖੋਜਤ ਉਦਿਆਨਾ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਸਮੂਹ ਸੰਗਤ ਜੀ, ਆਓ, ਸਤਿਗੁਰੂ ਜੀ ਤਰੁੱਠੇ ਹਨ। ਕਿਰਪਾ ਮਿਹਰ ਨਜ਼ਰ ਕੀਤੀ ਹੈ ਸਾਡੇ ਸਾਰਿਆਂ ਤੇ। ਆਪਣੇ ਪਵਿੱਤਰ ਚਰਨਾਂ ਦਾ ਪਿਆਰ ਬਖਸ਼ਦੇ ਹੋਏ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ, ਨਿਤਨੇਮ ਦੀ ਸੇਵਾ ਹੋਈ। ਉਪਰੰਤ ਸਾਨੂੰ ਸਾਰਿਆਂ ਨੂੰ ਹੀ ਕਿਰਤਾਰਥ ਕਰਦੇ ਹੋਏ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਬਖਸ਼ਿਸ਼ ਕੀਤੀ ਹੈ। ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਜੀ ਦੀ ਦਾਤ ਬਖਸ਼ ਕੇ ਨਿਵਾਜਿਆ ਹੈ। ਅੱਜ ਦੇ ਪਾਵਨ ਹੁਕਮ ਸੋਰਠ ਮਹੱਲਾ ਨੌਵਾਂ, ਸੋਰਠ ਰਾਗ ਦੇ ਅੰਦਰ ਨੌਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਗੁਰਬਾਣੀ ਦੇ ਰਾਹੀਂ ਕਿਰਪਾ ਹੋਈ ਹੈ। ਆਓ ਸਤਿਗੁਰਾਂ ਦੇ ਬਚਨਾਂ ਨੂੰ ਵਿਚਾਰ ਕੇ ਹਿਰਦੇ ਦੇ ਵਿੱਚ ਵਸਾਈਏ, ਸਤਿਗੁਰਾਂ ਤੋਂ ਜੀਵਨ ਜਿਉਣ ਦੀ ਜਾਂਚ ਸਿੱਖੀਏ। ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਆਪਣੇ ਚਰਨਾਂ ਦਾ ਪਿਆਰ ਬਖਸ਼ਦੇ ਹੋਏ ਪਾਵਨ ਉਪਦੇਸ਼ ਸਾਡੇ ਹਿਰਦੇ ਵਿੱਚ ਵਸਾ ਕਰਕੇ ਸਾਨੂੰ ਆਪਣੇ ਚਰਨਾਂ ਨਾਲ ਜੋੜ ਲੈਣ। ਰਸਨਾ ਪਵਿੱਤਰ ਕਰੋ, ਸੁਭ ਅਸੀਸ ਬਖਸ਼ੋ, ਸਾਰੇ ਹੀ ਕਿਰਪਾ ਕਰੋ ਜੀ। ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਮਨ ਰੇ ਕੌਣ ਕੁਮਤ ਤੈ ਲੀਨੀ। ਸਤਿਗੁਰ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਨੇ, ਸਮਝਾਉਂਦੇ ਹਨ ਕਿ ਹੇ ਮੇਰੇ ਮਨ, ਕੌਣ ਕੁਮਤ ਭਾਵ ਭੈੜੀ ਮਤ, ਵਿਕਾਰਾਂ ਭਰੀ ਮਤ। ਸਤਿਗੁਰੂ ਜੀ ਕਹਿੰਦੇ, ਤੈਂ ਕਿਹੜੀ ਭੈੜੀ ਮੱਤ ਦੀ ਸਿੱਖਿਆ ਲੈ ਲਈ ਹੈ? ਇਹ ਭੈੜੀ ਮੱਤ ਹੈ ਕਿਹੜੀ? ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਰਹਾਉ। ਪਾਤਸ਼ਾਹ ਕਹਿੰਦੇ, ਭੈੜੀ ਮੱਤ ਹੈ, ਤੂੰ ਪਰਾਈ ਇਸਤਰੀ, ਪਰਾਈ ਨਿੰਦਿਆ ਦੇ ਰਸ ਵਿੱਚ ਮਸਤ ਰਹਿੰਦਾ ਹੈ। ਪਰਮਾਤਮਾ ਦੀ ਭਗਤੀ ਤੂੰ ਕਦੇ ਨਹੀਂ ਕੀਤੀ ਹੈ। ਇਹ ਬੜੀ ਤੇਰੀ ਭੈੜੀ ਮੱਤ ਹੈ। ਇਹ ਤੈਂ ਕਿੱਥੋਂ ਗ੍ਰਹਿਣ ਕਰ ਲਈ ਹੈ, ਕਿੱਥੋਂ ਸਿੱਖਿਆ ਲਈ ਹੈ? ਪਾਤਸ਼ਾਹ ਕਹਿੰਦੇ, ਇਹਨੂੰ ਛੱਡ ਦੇ। ਜਿੰਨੇ ਮਰਜ਼ੀ ਪਰਦੇ ਦੇ ਵਿੱਚ ਹੋ ਕੇ ਤੂੰ ਕੁਕਰਮ ਕਰੇਗਾ, ਭੈੜੇ ਕਰਮ ਕਰੇਗਾ, ਦੁਨੀਆ ਤੋਂ ਲੁਕਾ ਸਕਦਾ ਹੈ, ਨਿਰੰਕਾਰ ਤੋਂ ਲੁਕਾਏ ਨਹੀਂ ਜਾਣੇ, ਵਾਹਿਗੁਰੂ ਤੋਂ ਲੁਕਾਏ ਨਹੀਂ ਜਾਣੇ, ਵਾਹਿਗੁਰੂ ਸਭ ਜਾਣਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਇਹ ਭੈੜੀ ਮੱਤ ਛੱਡ ਦੇ। ਇਹ ਭੈੜੀ ਮੱਤ ਤੈਂ ਕਿੱਥੋਂ ਗ੍ਰਹਿਣ ਕਰ ਲਈ ਹੈ? ਰਹਾਉ। ਮੁਕਤ ਪੰਥ ਜਾਣਿਓ ਤੈਂ ਨਾਹਿਨ, ਧਨ ਜੋਰਨ ਕਉ ਧਾਇਆ। ਪਾਤਸ਼ਾਹ ਕਹਿੰਦੇ, ਹੇ ਭਾਈ, ਤੂੰ ਵਿਕਾਰਾਂ ਤੋਂ ਖਲਾਸੀ ਪਾਉਣ ਦਾ ਰਸਤਾ ਅਜੇ ਤੱਕ ਨਹੀਂ ਸਮਝਿਆ ਹੈ। ਜਿਹੜਾ ਰਸਤਾ ਵਿਕਾਰਾਂ ਤੋਂ ਸਾਨੂੰ ਬਚਾ ਸਕਦਾ, ਤੇ ਅਸੀਂ ਚੱਲੇ ਹੀ ਨਹੀਂ ਹਾਂ।
ਅਜੇ ਤੱਕ ਸਾਨੂੰ ਸਮਝ ਹੀ ਨਹੀਂ ਆਈ ਹੈ। ਪਾਤਸ਼ਾਹ ਕਹਿੰਦੇ ਨੇ, ਧਨ ਜੋਰਨ ਕੋ ਧਾਇਓ, ਧਨ ਇਕੱਠਾ ਕਰਨ ਲਈ ਤੂੰ ਸਦਾ ਦੌੜ ਭੱਜ ਕਰਦਾ ਰਿਹਾ ਹੈ, ਹਰ ਵੇਲੇ ਮਾਇਆ ਮਾਇਆ ਦੇ ਪਿੱਛੇ ਦੌੜਦਾ ਰਿਹਾ ਹੈ, ਇੱਧਰ ਉੱਧਰ ਦੌੜਦਾ ਰਿਹਾ ਹੈ, ਪਰ ਜਿਹੜਾ ਅਸਲੀ ਮਾਰਗ ਸੀ ਜਿਹਦੇ ਵਾਸਤੇ ਤੈਨੂੰ ਆ ਮਨੁੱਖਾ ਜਨਮ ਦੀ ਪ੍ਰਾਪਤੀ ਹੋਈ ਸੀ, ਉਹਨੂੰ ਤੂੰ ਸਮਝਿਆ ਹੀ ਨਹੀਂ ਹੈ। ਉਹ ਮਾਰਗ ਦੀ ਤੈਨੂੰ ਸੂਝ ਹੀ ਨਹੀਂ ਆਈ ਹੈ, ਉਹ ਰਸਤੇ ਦਾ ਤੈਨੂੰ ਪਤਾ ਹੀ ਨਹੀਂ ਲੱਗਿਆ ਹੈ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਪਾਤਸ਼ਾਹ ਕਹਿੰਦੇ ਨੇ, ਜਿਹੜੀ ਮਾਇਆ ਦੇ ਪਿੱਛੇ ਦੌੜ ਭੱਜ ਕਰਦਾ ਹੈ, ਜਿਹੜੀ ਮਾਇਆ ਇਕੱਠੀ ਕਰਨ ਦੇ ਪਿੱਛੇ ਭੱਜਿਆ ਹੋਇਆ ਹੈ, ਯਾਦ ਰੱਖੀਂ, ਇਹ ਦੁਨੀਆ ਦੇ ਪਦਾਰਥਾਂ ਵਿੱਚੋਂ ਕਿਸੇ ਨੇ ਵੀ ਆਖਰ ਕਿਸੇ ਦਾ ਸਾਥ ਨਹੀਂ ਦਿੱਤਾ ਹੈ। ਇਤਿਹਾਸ ਗਵਾਹ ਹੈ, ਵੱਡੇ ਵੱਡੇ ਸੰਸਾਰ ਤੇ ਹੋਏ ਨੇ। ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਨੇ ਬੜਿਆਂ ਬੜਿਆਂ ਦੀਆਂ ਉਦਾਹਰਨਾਂ ਸਾਨੂੰ ਦੇ ਕੇ ਸਮਝਾਇਆ ਹੈ। ਇੱਥੇ ਰਾਵਣ ਵਰਗੇ ਆਏ ਨੇ, ਸਿਕੰਦਰ ਵਰਗੇ ਆਏ ਨੇ, ਇੱਥੇ ਦੁਰਯੋਧਨ ਵਰਗੇ ਵੀ ਆਏ ਨੇ। ਪਾਤਸ਼ਾਹ ਨੇ ਸਾਰਿਆਂ ਦੇ ਉਦਾਹਰਨਾਂ ਦੇ ਦੇ ਕੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ ਗੁਰਬਾਣੀ ਦੇ ਵਿੱਚ। ਪਾਤਸ਼ਾਹ ਕਹਿੰਦੇ, ਹੁਣ ਤੂੰ ਦੇਖ ਵੀ ਦੁਨੀਆ ਦੇ ਪਦਾਰਥਾਂ ਦੇ ਵਿੱਚੋਂ ਕੌਣ ਕੋਈ ਆਪਣੇ ਨਾਲ ਕੋਈ ਚੀਜ਼ ਲੈ ਕੇ ਗਿਆ ਹੈ? ਕੋਈ ਮਾਇਆ ਲੈ ਗਿਆ, ਕੋਈ ਜ਼ਮੀਨ ਲੈ ਗਿਆ, ਕੋਈ ਕੋਠੀਆਂ ਕਾਰਾਂ ਲੈ ਗਿਆ? ਨਹੀਂ ਲੈ ਕੇ ਜਾ ਸਕਿਆ। ਆਖਰ ਨੂੰ ਤੇ ਪਾਤਸ਼ਾਹ ਕਹਿੰਦੇ, ਜਿਹੜਾ ਸਾਰਾ ਕੁਝ ਦੁਨੀਆ ਦੇ ਪਦਾਰਥ ਨੇ ਇੱਥੇ ਹੀ ਛੱਡ ਜਾਣੇ ਪੈਣਗੇ ਤੈਨੂੰ, ਨਾਲ ਤੇ ਕੁਝ ਜਾਣਾ ਨਹੀਂ ਹੈ। ਇਸ ਕਰਕੇ ਤੂੰ ਵਿਅਰਥ ਹੀ ਆਪਣੇ ਆਪ ਨੂੰ ਮਾਇਆ ਦੇ ਮੋਹ ਦੇ ਵਿੱਚ ਜਕੜ ਰੱਖਿਆ ਹੈ। ਇਹ ਵਿਅਰਥ ਹੈ ਜਿਹੜਾ ਤੂੰ ਮਾਇਆ ਦੇ ਪਿੱਛੇ ਦੌੜਿਆ ਫਿਰਦਾ ਹੈ, ਮਾਇਆ ਦੇ ਮੋਹ ਵਿੱਚ ਜਕੜਿਆ ਹੋਇਆ ਹੈ। ਪਾਤਸ਼ਾਹ ਕਹਿੰਦੇ ਨੇ, ਸਾਥ ਨਿਭਾਉਣਾ ਨਹੀਂ ਹੈ, ਇਸ ਕਰਕੇ ਨਾ ਸਾਥ ਨਿਭਾਉਣ ਵਾਲੀ ਵਸਤੂ ਨੂੰ ਇਕੱਠਾ ਕਰੀ ਜਾ ਰਿਹਾ ਹੈ, ਨਾ ਨਿਭਾਉਣ ਵਾਲੀ, ਸਾਥ ਨਿਭਾਉਣ ਵਾਲੀ ਵਸਤੂ ਦੇ ਪਿੱਛੇ ਭੱਜਿਆ ਫਿਰਦਾ ਹੈ। ਚੇਤੇ ਰੱਖ, ਪਾਤਸ਼ਾਹ ਕਹਿੰਦੇ, ਜਿੰਨੇ ਵੀ ਦੁਨੀਆ ਦੇ ਪਦਾਰਥ ਨੇ ਭਾਈ, ਇਹਨਾਂ ਨੇ ਤੇਰੇ ਕਿਸੇ ਨੇ ਵੀ ਤੇਰਾ ਸਾਥ ਨਹੀਂ ਨਿਭਾਉਣਾ ਹੈ। ਅੱਜ ਤੱਕ ਨਾ ਹੀ ਇਹਨਾਂ ਨੇ ਕਿਸੇ ਦਾ ਸਾਥ ਦਿੱਤਾ ਹੈ, ਨਾ ਤੇਰਾ ਇਹਨਾਂ ਨੇ ਸਾਥ ਨਿਭਾਉਣਾ ਹੈ। ਨਾ ਹਰ ਭਜਿਓ, ਨਾ ਗੁਰ ਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਪਾਤਸ਼ਾਹ ਕਹਿੰਦੇ ਨੇ, ਹੇ ਭਾਈ, ਅਜੇ ਤੱਕ ਨਾ ਤੂੰ ਪਰਮਾਤਮਾ ਦੀ ਭਗਤੀ ਕੀਤੀ ਹੈ, ਨਾ ਗੁਰੂ ਦੀ ਸ਼ਰਨ ਪਿਆ ਹੈ, ਨਾ ਹੀ ਤੇਰੇ ਅੰਦਰ ਆਤਮਿਕ ਜੀਵਨ ਦੀ ਸੋਝੀ ਪਈ ਹੈ।
ਨਹਿ ਉਪਜਿਓ ਕਛ ਗਿਆਨਾ, ਨਾ ਤੈਂ ਹਾਲ ਤੱਕ ਕੋਈ ਗਿਆਨ ਪ੍ਰਾਪਤ ਕੀਤਾ ਹੈ, ਕਿਉਂਕਿ ਗਿਆਨ ਜਿਹੜਾ ਪ੍ਰਾਪਤ ਹੋਣਾ ਸੀ ਉਹ ਗੁਰੂ ਕੋਲੋਂ ਹੋਣਾ ਸੀ, ਤੇ ਪਾਤਸ਼ਾਹ ਕਹਿੰਦੇ ਗੁਰੂ ਦੀ ਸ਼ਰਨ ਵਿੱਚ ਆਇਆ ਹੀ ਨਹੀਂ ਹੈ। ਗਿਆਨ ਹੋਣਾ ਸੀ ਗੁਰੂ ਦੀ ਮੱਤ ਲੈ ਕੇ, ਤੇ ਗੁਰੂ ਦੀ ਮੱਤ ਗ੍ਰਹਿਣ ਨਹੀਂ ਕੀਤੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਜਿਹੜੇ ਮਾੜੇ ਕੰਮਾਂ ਦੇ ਵਿੱਚ ਪੈ ਕੇ ਮਾਇਆ ਦੇ ਮੋਹ ਦੇ ਵਿੱਚ ਜਕੜਿਆ ਹੋਇਆ ਤੂੰ ਆਪਣਾ ਜੀਵਨ ਹੈ ਜਿਹੜਾ ਵਿਅਰਥਾ ਗਵਾ ਰਿਹਾ ਹੈ, ਤਾਂ ਨਾ ਤੇ ਹਾਲੇ ਤੱਕ ਪਰਮਾਤਮਾ ਦੀ ਕੋਈ ਭਗਤੀ ਕੀਤੀ ਹੈ, ਨਾ ਤੈਂ ਗੁਰੂ ਦੀ ਸ਼ਰਨ ਵਿੱਚ ਪ੍ਰਾਪਤ ਕੀਤੀ ਹੈ, ਗੁਰੂ ਦੀ ਸ਼ਰਨ ਵਿੱਚ ਨਹੀਂ ਤੂੰ ਆਇਆ ਹੈ। ਅਤੇ ਪਾਤਸ਼ਾਹ ਕਹਿੰਦੇ ਨਾ ਤੇਰੇ ਅੰਦਰ ਫਿਰ ਹਾਲ ਤੱਕ ਆਤਮਿਕ ਜੀਵਨ ਦੀ ਸੂਝ ਆਈ ਹੈ, ਤੈਨੂੰ ਆਤਮਿਕ ਗਿਆਨ ਵੀ ਹਾਲ ਤੱਕ ਪ੍ਰਾਪਤ ਨਹੀਂ ਹੋਇਆ ਹੈ। ਘਟ ਹੀ ਮਾਹੇ ਨਿਰੰਜਨ ਤੇਰੇ ਤੈਂ ਖੋਜਤ ਉਦਿਆਨਾ। ਪਾਤਸ਼ਾਹ ਕਹਿੰਦੇ ਜਿਹੜਾ ਮਾਇਆ ਤੋਂ ਨਿਰਲੇਪ ਪ੍ਰਭੂ ਹੈ, ਉਹਨੂੰ ਮਾਇਆ ਨਹੀਂ ਵਿਆਪਦੀ ਹੈ, ਨਿਰਲੇਪ ਹੈ ਮਾਇਆ ਤੋਂ। ਰਚਾਈ ਹੋਈ ਮਾਇਆ ਵੀ ਨਿਰੰਕਾਰ ਦੀ ਹੈ ਸਾਰੀ, ਜਿੰਨੀ ਅਸੀਂ ਵੇਖ ਰਹੇ ਹਾਂ ਇਹ ਨਿਰੰਕਾਰ ਦੀ ਇੱਕ ਮਾਇਆ ਉਚਾਰੀ ਹੋਈ ਹੈ, ਮਾਇਆ ਹੀ ਪੈਦਾ ਕੀਤੀ ਹੋਈ ਹੈ, ਤੇ ਇਹ ਮਾਇਆ ਤੋਂ ਨਿਰਲੇਪ ਵੀ ਅਕਾਲ ਪੁਰਖ ਵਾਹਿਗੁਰੂ ਹੀ ਹੈ। ਤੇ ਪਾਤਸ਼ਾਹ ਕਹਿੰਦੇ ਉਹ ਨਿਰਲੇਪ ਵਾਹਿਗੁਰੂ ਪ੍ਰਭੂ ਤੇਰੇ ਹਿਰਦੇ ਵਿੱਚ ਵਸ ਰਿਹਾ ਹੈ, ਪਰ ਤੂੰ ਬਾਹਰ ਜੰਗਲਾਂ ਵਿੱਚ ਉਸ ਨੂੰ ਭਾਲ ਰਿਹਾ ਹੈ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਗਰੀਬ ਨਵਾਜ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ ਕਿ ਹੇ ਭਾਈ, ਤੈਂ ਤੇ ਅਨੇਕਾਂ ਜਨਮਾਂ ਦੇ ਵਿੱਚ ਭਟਕ ਭਟਕ ਕੇ ਹੁਣ ਮਨੁੱਖਾ ਜਨਮ ਦੀ ਬਾਜੀ ਵੀ ਹਾਰ ਲਈ ਹੈ। ਬੜੀ ਦੇਰ ਬਾਅਦ ਆ ਮਨੁੱਖਾ ਜਨਮ ਮਿਲਿਆ ਸੀ, ਪਤਾ ਨਹੀਂ ਸਤਿਗੁਰ ਪਾਤਸ਼ਾਹ ਕਹਿੰਦੇ ਕਿਹੜੀਆਂ ਕਿਹੜੀਆਂ ਜੂਨਾਂ ਪਹਿਲਾਂ ਭੁਗਤ ਕੇ ਆਇਆ। ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਤੇ ਪਾਤਸ਼ਾਹ ਕਹਿੰਦੇ ਜਿੰਨਾ ਕੁਝ ਆ ਸੰਸਾਰ ਤੇ ਵੇਖ ਰਿਹਾ ਹੈ, ਪਸ਼ੂ ਪੰਛੀ ਦਰਖਤ ਵੀ ਵੇਖ ਰਿਹਾ ਹੈ, ਬਨਸਪਤੀ, ਇਹ ਵੀ ਸਤਿਗੁਰ ਪਾਤਸ਼ਾਹ ਕਹਿੰਦੇ ਜੜ ਜੂਨੀ ਹੈ, ਇਹਨਾਂ ਦੇ ਸਾਰੀਆਂ ਜੂਨਾਂ ਦੇ ਵਿੱਚੋਂ ਹੋ ਕੇ ਆਏ ਆ, ਚੇਤੇ ਰੱਖੀ। ਫਿਰ ਕਿਤੇ ਆ ਕੇ ਤੈਨੂੰ ਆਹ ਮਨੁੱਖਾ ਜਨਮ ਮਿਲੀ ਹੈ। ਲੱਖ 84 ਭਰਮ ਤੇ ਭਰਮ ਤੇ ਦੁਰਲਭ ਜਨਮ ਆਪ ਪਾਇਓ। ਪਾਤਸ਼ਾਹ ਕਹਿੰਦੇ 84 ਲੱਖ ਭੁਗਤਣ ਤੋਂ ਬਾਅਦ ਹੁਣ ਮਨੁੱਖਾ ਜਨਮ ਪਿਆ, ਤੇ ਪਾਤਸ਼ਾਹ ਕਹਿੰਦੇ ਹੁਣ ਵੀ ਤੂੰ ਮਨੁੱਖਾ ਜਨਮ ਦੀ ਬਾਜੀ ਨੂੰ ਹਾਰ ਕੇ ਜਾਏਗਾ। ਤੂੰ ਹਜੇ ਵੀ ਇਹ ਅਕਲ ਨਹੀਂ ਸਿੱਖੀ ਜਿਸ ਦੀ ਬਰਕਤ ਨਾਲ ਜਨਮਾਂ ਦੇ ਗੇੜ ਵਿੱਚੋਂ ਤੈਨੂੰ ਅਡੋਲਤਾ ਹਾਸਲ ਹੋ ਸਕੇ। ਪਾਤਸ਼ਾਹ ਕਹਿੰਦੇ ਹਲੇ ਵੀ ਤੈਨੂੰ ਗਿਆਨ ਨਹੀਂ ਆਇਆ ਹੈ, ਹਾਲੇ ਵੀ ਤੈਨੂੰ ਪਤਾ ਨਹੀਂ ਲੱਗਿਆ ਹੈ, ਹਾਲੇ ਵੀ ਤੂੰ ਪਾਤਸ਼ਾਹ ਕਹਿੰਦੇ ਅਣਜਾਣ ਹੋਇਆ, ਮਾਇਆ ਦੇ ਚੱਕਰਾਂ ਦੇ ਵਿੱਚ ਭਟਕਦਾ ਹੋਇਆ ਆਪਣੇ ਮਨੁੱਖਾ ਰੂਪੀ ਇਸ ਮਨੁੱਖਾ ਜਨਮ ਦੀ ਬਾਜੀ ਨੂੰ ਹਾਰ ਰਿਹਾ ਹੈ।
ਹਾਰ ਕੇ ਜਾਏਗਾ ਜੇ ਨਾਮ ਨਹੀਂ ਜਪੇਗਾ, ਸਿਮਰਨ ਨਹੀਂ ਕਰੇਗਾ, ਤੇ ਨਾਮ ਜਪ ਕੇ ਸਿਮਰਨ ਕਰਕੇ ਬਾਜੀ ਨੂੰ ਜਿੱਤ ਸਕਦਾ ਹੈ। ਇਸ ਕਰਕੇ ਪਾਤਸ਼ਾਹ ਜੀ ਨੇ ਸਮਝਾਇਆ, ਭਾਈ ਅਨੇਕਾਂ ਜਨਮਾਂ ਵਿੱਚ ਭਟਕ ਭਟਕ ਕੇ ਤੂੰ ਮਨੁੱਖਾ ਜਨਮ ਦੀ ਬਾਜੀ ਹਾਰ ਲਈ ਹੈ। ਤੂੰ ਅਜਿਹੀ ਅਕਲ ਨਹੀਂ ਸਿੱਖੀ ਜਿਸ ਦੀ ਬਰਕਤ ਨਾਲ ਜਨਮਾਂ ਦੇ ਗੇੜ ਵਿੱਚੋਂ ਤੈਨੂੰ ਅਡੋਲਤਾ ਹਾਸਲ ਹੋ ਸਕੇ। ਤੂੰ ਉਹ ਅਕਲ ਲਈਓ ਨਹੀਂ ਹੈ, ਉਹ ਗਿਆਨ ਪ੍ਰਾਪਤ ਹੀ ਨਹੀਂ ਕੀਤਾ ਹੈ ਜਿਹਦੇ ਨਾਲ ਤੈਨੂੰ ਫਿਰ ਦੁਬਾਰਾ ਇਸ ਸੰਸਾਰ ਵਿੱਚ ਕਿਸੇ ਸਰੀਰ ਵਿੱਚ ਨਾ ਆਉਣਾ ਪਵੇ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਭਾਈ ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਸਤਿਗੁਰ ਪਾਤਸ਼ਾਹ ਹੁਣ ਵੱਡਿਆਂ ਦੀ ਮੋਹਰ ਲਾ ਕੇ ਵਚਨ ਕਰਦੇ ਨੇ, ਹੇ ਨਾਨਕ, ਇਹ ਆਖ ਕੇ ਹੇ ਭਾਈ, ਗੁਰੂ ਨੇ ਤਾਂ ਇਹ ਗੱਲ ਸਮਝਾਈ ਹੈ ਕਿ ਮਨੁੱਖਾ ਜਨਮ ਦਾ ਉੱਚਾ ਦਰਜਾ ਹਾਸਲ ਕਰਕੇ ਪਰਮਾਤਮਾ ਦਾ ਭਜਨ ਕਰ। ਇਹ ਗੱਲ ਗੁਰੂ ਸਮਝਾਏਗਾ, ਕਿਉਂਕਿ ਪਾਤਸ਼ਾਹ ਕਹਿੰਦੇ ਨੇ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਗੁਰੂ ਤੋਂ ਬਿਨਾਂ ਪਾਤਸ਼ਾਹ ਕਹਿੰਦੇ ਗਿਆਨ ਪ੍ਰਾਪਤ ਹੋ ਹੀ ਨਹੀਂ ਸਕਦਾ ਹੈ, ਕਿਉਂਕਿ ਜਿੰਨਾ ਚਿਰ ਅਸੀਂ ਗੁਰੂ ਵਾਲੇ ਨਹੀਂ ਬਣਾਂਗੇ, ਓਨਾ ਚਿਰ ਸਾਨੂੰ ਜੀਵਨ ਦੀ ਸਮਝ ਨਹੀਂ ਆਉਣੀ ਹੈ, ਜੀਵਨ ਜਿਉਣ ਦੀ ਜਾਂਚ ਨਹੀਂ ਆਉਣੀ ਹੈ। ਸਾਨੂੰ ਗੁਰੂ ਦੱਸੇਗਾ, ਸਾਨੂੰ ਗੁਰੂ ਗਿਆਨ ਬਖਸ਼ੇਗਾ ਕਿਸ ਤਰ੍ਹਾਂ ਨਾਮ ਜਪਣਾ ਹੈ, ਕਿਸ ਤਰ੍ਹਾਂ ਇਸ ਮਨੁੱਖਾ ਜਨਮ ਨੂੰ ਸਫਲਾ ਕਰਨਾ ਹੈ। ਇਸ ਕਰਕੇ ਸਤਿਗੁਰ ਪਾਤਸ਼ਾਹ ਕਹਿੰਦੇ, ਭਾਈ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਮੈਨੂੰ ਤੇ ਮੇਰੇ ਗੁਰੂ ਨੇ ਇਹ ਮੱਤ ਦਿੱਤੀ ਹੈ, ਇਹ ਗੱਲ ਸਮਝਾਈ ਹੈ ਕਿ ਭਾਈ ਮਨੁੱਖਾ ਜਨਮ ਦਾ ਉੱਚਾ ਦਰਜਾ ਹੈ, ਸਾਰਿਆਂ ਨੂੰ ਉੱਚਾ ਦਰਜਾ ਹੈ ਮਨੁੱਖਾ ਜਨਮ ਦਾ। 84 ਲੱਖ ਜੂਨ ਦਾ ਬਾਦਸ਼ਾਹ ਹੈ ਮਨੁੱਖ। ਮਾਸਾਹਾਰੀ ਪਸ਼ੂ ਪੰਛੀ, ਮਾਸਾਹਾਰੀ ਜਾਨਵਰ ਵੀ ਇਹਨੇ ਆਪਣੇ ਹੁਕਮ ਦੇ ਵਿੱਚ ਚਲਾ ਲਏ ਨੇ, ਸ਼ੇਰ, ਚੀਤੇ, ਬਘਿਆੜ, ਹਾਥੀ, ਇੱਥੋਂ ਹਾਥੀ ਤੱਕ ਵੀ ਇਹ ਸਾਰੇ ਆਪਣੇ ਹੁਕਮ ਦੇ ਵਿੱਚ ਚਲਾ ਸਕਦਾ, ਮਨੁੱਖ ਨੇ ਚਲਾਏ ਨੇ, ਅਸੀਂ ਵੇਖਦੇ ਹਾਂ। ਪਰ ਐਡਾ ਵੱਡਾ ਉੱਚਾ ਦਰਜਾ ਹਾਸਲ ਕਰਕੇ ਵੀ ਪਾਤਸ਼ਾਹ ਕਹਿੰਦੇ ਚਾਹੇ ਨਾਮ ਨਾ ਜਪਿਆ, ਪਰਮਾਤਮਾ ਦਾ ਭਜਨ ਨਾ ਕੀਤਾ, ਫਿਰ ਇਹ ਮਨੁੱਖਾ ਜਨਮ ਦੀ ਬਾਜੀ ਹਾਰ ਜਾਏਗਾ। ਇਸ ਕਰਕੇ ਹੁਣ ਸਮਾਂ ਹੈ ਤੇਰੇ ਕੋਲ, ਇਹ ਦਰਜਾ ਹਾਸਲ ਕਰਕੇ ਪਰਮਾਤਮਾ ਦਾ ਭਜਨ ਕਰ, ਵਾਹਿਗੁਰੂ ਦੀ ਬੰਦਗੀ ਕਰ, ਕਿਉਂਕਿ ਇਨਸਾਨੀ ਜਾਮਾ ਮਿਲਿਆ ਹੀ ਬੰਦਗੀ ਕਰਨ ਵਾਸਤੇ ਹੈ। ਬੰਦਾ ਹੋਏ ਬੰਦਗੀ ਗਹਿ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ। ਪਾਤਸ਼ਾਹ ਕਹਿੰਦੇ ਜਿੰਨਾ ਚਿਰ ਇਸ ਘਟ ਭਾਵ ਸਰੀਰ, ਜਿੰਨਾ ਚਿਰ ਇਸ ਸਰੀਰ ਦੇ ਵਿੱਚ ਸਵਾਸ ਚੱਲਦੇ ਨੇ, ਉਸ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਕਰ। ਜੇ ਬੰਦਗੀ ਕਰੇਗਾ, ਪਾਤਸ਼ਾਹ ਕਹਿੰਦੇ ਫਿਰ ਤੈਨੂੰ ਬੜਾ ਉੱਚਾ ਤੇ ਸੁੱਚਾ ਦਰਜਾ ਹਾਸਲ ਹੋਏਗਾ। ਜੇ ਬੰਦਗੀ ਨਹੀਂ ਕਰੇਗਾ, ਫਿਰ ਮਨੁੱਖਾ ਜਨਮ ਦੀ ਬਾਜੀ ਹਾਰ ਕੇ ਜਾਏਗਾ, ਕੁਝ ਵੀ ਹੱਥ ਨਹੀਂ ਲੱਗਣਾ ਹੈ ਤੇਰੇ। ਫਿਰ ਇਸੇ ਕਰਕੇ ਭਾਈ ਨਾਮ ਵਿਹੂਣੇ ਆਦਮੀ ਜਿਉ ਆਵੈ ਤਿਉ ਜਾਏ। ਪਾਤਸ਼ਾਹ ਕਹਿੰਦੇ, ਨਾਮ ਤੋਂ ਬਿਨਾਂ ਜਿਵੇਂ ਇਸ ਸੰਸਾਰ ਤੇ ਆਵਾਂਗੇ, ਉਵੇਂ ਚਲੇ ਜਾਵਾਂਗੇ, ਫਿਰ ਸਾਡਾ ਮਨੁੱਖਾ ਜਨਮ ਦਾ ਕੋਈ ਫਾਇਦਾ ਨਹੀਂ ਹੋਣਾ ਹੈ। ਆਹ ਜੀਵਨ ਮਿਲੇ ਦਾ ਕੋਈ ਲਾਭ ਨਹੀਂ ਅਸੀਂ ਖੱਟਿਆ ਤੇ ਫਿਰ ਭਟਕਣਾ ਹੀ ਪੈਣਾ ਹੈ। ਇਸ ਕਰਕੇ ਆਓ, ਸਤਿਗੁਰੂ ਜੀਆਂ ਨੇ ਕਿਰਪਾ ਮਿਹਰ ਬਖਸ਼ਿਸ਼ ਕੀਤੀ ਹੈ, ਸਮਝਾਉਣ ਦਾ ਯਤਨ ਕੀਤਾ ਹੈ। ਭਾਈ, ਮਾਨਸ ਦੇਹ ਪਾਏ ਹਰ ਪਦ, ਮਾਨਸ ਦੇਹ ਪਾਏ ਪਦ ਹਰ ਪਦ। ਪਾਤਸ਼ਾਹ ਕਹਿੰਦੇ, ਮਨੁੱਖਾ ਜਨਮ ਦਾ ਉੱਚਾ ਦਰਜਾ ਹਾਸਲ ਕਰਕੇ ਭਾਈ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪ ਲੈ, ਨਾਨਕ ਬਾਤ ਬਤਾਈ। ਗੁਰੂ ਜੀ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਹੈ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ। ਗੁਰੂ ਚਰਨਾਂ ਦੇ ਨਾਲ ਜੁੜ ਕਰਕੇ ਗੁਰੂ ਵਾਲੇ ਬਣ ਕੇ ਸਤਿਗੁਰੂ ਜੀਆਂ ਦੇ ਪਵਿੱਤਰ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ ਕੇ ਭਾਈ ਨਾਮ ਜਪੀਏ, ਸਿਮਰਨ ਕਰੀਏ, ਬੰਦਗੀ ਕਰਕੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਨਹੀਂ ਤੇ ਪਾਤਸ਼ਾਹ ਕਹਿੰਦੇ, ਬੰਦਗੀ ਬਗੈਰ ਸਾਡਾ ਕਿਤੇ ਵੀ ਉਧਾਰ ਨਹੀਂ ਹੋਣਾ ਹੈ। ਉੱਥੇ ਕੇਵਲ ਤੇ ਕੇਵਲ ਇੱਕ ਨਾਮ ਨੇ ਸਹਾਈ ਹੋਣਾ ਹੈ, ਜਿੱਥੇ ਲੇਖਾ ਮੰਗਿਆ ਜਾਣਾ ਹੈ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੈ ਸੰਗ ਸਹਾਈ। ਉੱਥੇ ਕੇਵਲ ਨਾਮ ਨੇ ਸਹਾਇਤਾ ਕਰਨੀ ਹੈ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਵਾਲੇ ਬਣ ਕੇ ਨਾਮ ਜਪ ਕੇ ਮਨੁੱਖਾ ਜਨਮ ਸਫਲਾ ਕਰੀਏ। ਆਓ, ਹੋਈਆਂ ਤਮਾਮ ਭੁੱਲਾਂ ਦੀ ਖਿਮਾ। ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਹੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਨੀ। ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਿਓ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।